ਚੰਡੀਗੜ੍ਹ ਜ਼ੋਨਲ ਆਗੂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਪਤਾ ਨਹੀਂ ਜੀ, ਅੱਜ ਤੁਸੀਂ ਵੀਡੀਓ ਦਫ਼ਤਰ ਆ ਕੇ ਅਹ, ਜਾਮ ਕੀਤਾ ਜਾਂ ਤੁਸੀਂ ਧਰਨਾ ਦੇ ਵਿੱਚ ਆਏ, ਕਿਵੇਂ ਬੋਲੀ ਨੂੰ ਕਿਵੇਂ ਹੈਂਡਲ ਕਰ ਰਹੇ ਹੋ?
ਅਸਲ ਦੇ ਵਿੱਚ ਜੀ ਇਹ ਕੋਈ ਅਸੀਂ ਧਰਨਾ ਲਾਉਣ ਵਾਸਤੇ ਨਹੀਂ ਆਏ। ਇਹ ਪਿਛਲੇ ਸਾਲ ਪਿੰਡ ਮੰਡੌਰ ਦੇ ਅੰਦਰ ਅ, ਜਿਹੜਾ ਤੀਜੇ ਹਿੱਸੇ ਦੀ ਜ਼ਮੀਨ ਨੂੰ ਲੈ ਕੇ, ਰਿਜ਼ਰਵ ਜ਼ਮੀਨ ਨੂੰ ਲੈ ਕੇ ਇੱਕ ਮਜ਼ਦੂਰਾਂ ਦਾ ਰੋਹ ਫੁੱਟਿਆ ਕਿ ਸਾਨੂੰ ਜਿਹੜਾ ਬਗਾਨੀਆਂ ਵੱਟਾਂ ਦੇ ਉੱਤੇ ਜਾਣਾ ਪੈਂਦਾ, ਸਾਡੇ ਕੋਲੇ ਆਪਦੀ ਕੋਈ ਜ਼ਮੀਨ ਨਹੀਂ ਤੇ ਅਸੀਂ ਤੀਜੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹ ਲੀਜ਼ ਤੇ ਲੈ ਕੇ ਆਪਦੀ ਉਹਦੇ 'ਚ ਖੇਤੀ ਕਰਾਂਗੇ। ਤਾਂ ਉੱਥੇ ਪਿੰਡ ਦੇ ਕੁਝ ਲੋਕਾਂ ਨੂੰ ਇਹ ਗੱਲ ਬਹੁਤ ਚੁੱਭੀ ਕਿ ਜਿਹੜੇ ਲੋਕ ਸਾਡਾ ਗੋਹਾ ਕੂੜਾ ਕਰਦੇ ਹੁੰਦੇ ਸੀ, ਜਿਹੜੇ ਲੋਕ ਸਾਡੇ ਦਿਹਾੜੀਆਂ ਜੋਤੇ ਕਰਦੇ ਤੇ ਸਾਡੀਆਂ ਵੱਟਾਂ ਖੁਰਚਦੇ ਤੇ ਤੇ ਅੱਜ ਉਹਨਾਂ ਦੇ ਅਚਾਨਕ ਇਹ ਫੁਰਨਾ ਕਿਵੇਂ ਫੁਰ ਗਿਆ ਕਿ ਉਹ ਜ਼ਮੀਨ ਦੀ ਗੱਲ ਕਰਨ ਲੱਗ ਗਏ। ਤਾਂ ਉਹਨਾਂ ਨੇ ਪਿਛਲੇ ਸਾਲ ਡੰਮੀ ਬੰਦੇ ਖੜ੍ਹੇ ਕਰਕੇ ਤਾਂ ਉਹ ਵੀ ਜਿਹੜੇ ਜ਼ਮੀਨ ਲੈ ਕੇ ਅੱਗੇ ਜਨਰਲ ਭਾਈਚਾਰੇ ਨੂੰ ਬਹਾ ਸਕਣ, ਉਹਨਾਂ ਨੂੰ ਬੋਲੀ ਦੇ ਵਿੱਚ ਸ਼ਾਮਲ ਕੀਤਾ ਤੇ ਉਵੇਂ ਹੀ ਹੋਇਆ। ਪ੍ਰਸ਼ਾਸਨ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿਹੜਾ ਕਾਨੂੰਨ ਉੱਥੇ ਬੋਲੀ ਕਰਵਾਈ ਤੇ ਉਹ ਪੂਰਾ ਸਾਲ ਜ਼ਮੀਨ ਹੈ ਜਿਹੜੀ ਉਹ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਬਹਾਈ। ਜਦੋਂ ਉਵੇਂ ਨਹੀਂ ਕਿਸੇ ਲੋਟ ਆਈ ਗੱਲ, ਅਸੀਂ ਕਿਉਂਕਿ ਉੱਚ ਅਧਿਕਾਰੀਆਂ ਨੂੰ ਵੀ ਮਿਲਿਆ, ਜੇ ਡੀ ਸੀ ਤੱਕ ਇਨਕੁਆਇਰੀ ਹੋਈ ਹੈ ਇਹ ਉਸ ਜ਼ਮੀਨ ਦੀ, ਤੇ ਸਾਡੇ ਲੋਕਾਂ ਨੇ ਜਦੋਂ ਜ਼ਮੀਨ ਦੇ ਵਿੱਚ ਤੰਬੂ ਲਾਤਾ ਕਿ ਸਾਡੇ ਇਸ ਜ਼ਮੀਨ ਦੀ ਬੋਲੀ ਰੱਦ ਕਰਕੇ ਦੁਬਾਰਾ ਕਰਨੀ ਚਾਹੀਦੀ ਆ, ਇਹ ਬੋਲੀ ਗਲਤ ਹੋਈ ਆ। ਕਾਨੂੰਨਨ ਸਾਰੇ ਅਫਸਰਾਂ ਲਵੇ ਇਹ ਚੀਜ਼ ਸਾਬਤ ਹੋ ਗਈ ਸੀ ਕਿ ਬੋਲੀ ਗਲਤ ਹੋਈ ਆ, ਫਿਰ ਵੀ ਸਾਡੇ ਲੋਕਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਪਾ ਕੇ ਸਤਾਰਾਂ ਬੰਦਿਆਂ ਨੂੰ ਸਾਡਿਆਂ ਨੂੰ ਤਿੰਨ ਮਹੀਨੇ ਉਹ ਜੇਲ੍ਹ ਕਟਾਈ। ਫਿਰ ਤਿੰਨ ਮਹੀਨਿਆਂ ਬਾਅਦ ਜਦੋਂ ਸਮਝੌਤਾ ਹੁੰਦਾ ਗਾ ਤਾਂ ਉਹਦੇ ਵਿੱਚੋਂ ਸਿਰਫ ਚੌਦਾਂ ਏਕੜ ਜ਼ਮੀਨ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਆ ਤੇ ਇਹ ਕਿਹਾ ਜਾਂਦਾ ਕਿ ਐਤਕੀ ਜਨਰਲ ਭਾਈਚਾਰੇ ਨੂੰ ਚੌ ਤੁਸੀਂ ਚੌ ਜਿਹੜੀ ਬਾਕੀ ਜ਼ਮੀਨ ਆ ਉਹ ਵਾਹ ਲੈਣ ਦਿਓ, ਅਗਲੀ ਵਾਰ ਜਿਹੜੀ ਸਾਰੀ ਦੀ ਸਾਰੀ ਜ਼ਮੀਨ ਹੈ ਉਹ ਜਿਹੜਾ ਐਸ ਸੀ ਭਾਈਚਾਰੇ ਨੂੰ ਉਹ ਦਿੱਤੀ ਜਾਊਗੀ। ਤੇ ਉਹਦੇ ਵਿੱਚ ਵਿਨੋਦ ਕੁਮਾਰ ਗਾਗਟ ਨੇ ਫੈਸਲਾ ਕਰਵਾਇਆ ਤੇ ਇਹ ਸਿਫਾਰਸ਼ ਜਿਹੜੀ ਹੋਈ ਤੀ ਉਹ ਡਾਕਟਰ ਬਲਵੀਰ ਸਿੰਘ ਦੀ ਹੋਈ ਤੀ। ਤੇ ਐਤਕੀ ਫੇਰ ਜਦੋਂ ਬੋਲੀ ਦਾ ਇਹ ਪਿੜ ਭਖਿਆ ਤਾਂ ਪਿੰਡ ਦੇ ਵਿੱਚ ਉਹੀ ਮਾਹੌਲ ਦੁਬਾਰਾ ਸਿਰਜਣਾ ਸ਼ੁਰੂ ਕਰਤਾ, ਜਿਨ੍ਹਾਂ ਦੇ ਉੱਤੇ ਚਿੱਟੇ ਦੇ ਪਰਚੇ ਨੇ, ਜਿਨ੍ਹਾਂ ਦੇ ਉੱਤੇ ਜਿਹੜਾ ਹੋਰ ਬਹੁਤ ਕਈ ਤਰ੍ਹਾਂ ਦੇ ਪਰਚੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਇਹ ਲੀਜ਼ ਤੇ ਦੇਣ ਵਾਸਤੇ ਪ੍ਰਸ਼ਾਸਨ ਤਰਲੋ ਮੱਸੀ ਹੋਇਆ ਹੋਇਆ ਤਾਂ ਕਿ ਇਹ ਸਾਰੀ ਜ਼ਮੀਨ ਪਿਛਲੇ ਵਰ੍ਹਿਆਂ ਵਾਂਗੂ ਹੀ ਜਿਹੜਾ ਜਨਰਲ ਭਾਈਚਾਰਾ ਉਹ ਵਾਹ ਸਕੇ। ਤੇ ਇਹ ਜ ਉਦੋਂ ਜਦੋਂ ਪਿੰਡ ਦੇ ਵਿੱਚ ਬੋਲੀ ਹੋਈ ਤਾਂ ਸਾਡੇ ਲੋਕਾਂ ਨੇ ਉੱਥੇ ਮੰਗ ਕੀਤੀ ਕਿ ਕੋਈ ਵੀ ਜਿਹੜਾ ਜਨਰਲ ਬੰਦਾ ਉਹ ਬੋਲੀ ਦੇ ਵਿੱਚ ਹਾਜ਼ਰ ਨਹੀਂ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਹ ਗੱਲ ਨੂੰ ਆਪਦੇ ਗਲੋਂ ਲਾਹੁਣ ਲਈ ਇੱਥੇ ਪ- ਜਿਹੜਾ ਉਹ ਪਟਿਆਲਾ ਦਿਹਾਤੀ ਦੇ ਬੀਡੀਓ ਦਫ਼ਤਰ ਜਿਹੜੀ ਏ ਡੀ ਸੀ ਡੀ ਦੀ ਅਗਵਾਈ ਦੇ ਵਿੱਚ ਇਹ ਬੋਲੀ ਰੱਖੀ ਹੈਗੀ। ਤੇ ਉਹ ਜਿਵੇਂ ਪਿੰਡ ਦੇ ਵਿੱਚ ਪਿਛਲੇ ਸਾਲ ਪੁਲਿਸ ਲਾ ਕੇ ਛਾਉਣੀ ਬਣਾ ਕੇ ਬੋਲੀ ਗਲਤ ਤਰੀਕੇ ਨਾਲ ਕੀਤੀ ਗਈ ਸੀ, ਬੀਡੀਓ ਦਫ਼ਤਰ ਆ ਕੇ ਸਾਨੂੰ ਇੱਥੇ ਪਤਾ ਲੱਗਿਆ ਕਿ ਮਾਹੌਲ ਤਾਂ ਐਂ ਬਣਿਆ ਹੁ- ਹੋਇਆ ਪਿਆ ਵੀ ਜਿਵੇਂ ਅਸੀਂ ਬਾਰਡਰ ਦੇ ਉੱਤੇ ਆਏ ਹੋਈਏ ਤੇ ਅਸੀਂ ਦੂਜੇ ਦੇਸ਼ ਦੇ ਵਿੱਚ ਐਂਟਰੀ ਕਰ ਰਹੇ ਹੋਈਏ। ਤਾਂ ਮੂਹਰੇ ਪੁਲਿਸ ਪ੍ਰਸ਼ਾਸਨ ਐਵੇਂ ਲਾਤਾ ਬੋਲੀ 'ਚ ਸਾਨੂੰ ਜਾਣ ਤੋਂ ਰੋਕਣ ਲਈ। ਤੇ ਪਿੰਡ ਦੇ ਜਿਹੜੇ ਪਿੰਡ ਕੁਛ ਐਸ ਸੀ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਜਿਹੜੇ ਗਾਹਾਂ ਲੈ ਕੇ ਜ਼ਮੀਨ ਅੱਗੇ ਜਰਨਲ ਨੂੰ ਦਿੰਦੇ ਨੇ, ਉਹਨਾਂ ਨੂੰ ਪਹਿਲਾਂ ਜਿਹੜਾ ਇੱਥੇ ਬੁਲਾ ਲਿਆ ਗਿਆ ਗਾ। ਕੁਛ ਜਿਹੜੇ ਜਰਨਲ ਭਾਈਚਾਰੇ ਦੇ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਤੇ ਬਹਾਨਾ ਇਹ ਬਣਾਇਆ ਕਿ ਜਰਨਲ ਵਾਲਿਆਂ ਦੀ ਤਾਂ ਬੋਲੀ ਜਿਹੜੀ ਇੱਕ ਸੌ ਪੰਜ ਵਿੱਘੇ ਦੀ ਉਹ ਰਹਿੰਦੀ ਹੈਗੀ। ਜਦੋਂ ਪਿੰਡ ਦੇ ਵਿੱਚ ਪਿੰਡ ਦੇ ਇਸ ਜ਼ਮੀਨ ਦੀ ਬੋਲੀ ਨਿਬੜ ਚੁੱਕੀ ਸੀ ਤਾਂ ਇਹ ਇੱਕ ਸੌ ਪੰਜ ਕਿੱਲੇ ਕਿੱਥੋਂ ਨਿਕਲੇ, ਇਹ ਚੀਜ਼ ਦਾ ਜਿਹੜਾ ਸਾਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ। ਮਤਲਬ ਸਾਫ਼ ਹੈਗਾ ਕਿ ਇਹ ਪ੍ਰਸ਼ਾਸਨ ਹੈ ਜਿਹੜਾ ਉਹ ਇੱਕ ਸੌ ਪੰਜ ਵਿੱਘੇ ਦੀ ਬੋਲੀ ਵਾਲਾ ਜਿਹੜਾ ਬਣਾ ਕੇ ਇੱਥੇ ਗਲਤ ਤਰੀਕੇ ਨਾਲ ਜਿਹੜਾ ਉਹ ਪਿਛਲੇ ਸਾਲ ਦੀ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ।